ਇਕੱਲੇ ਜੀਣਾ ਆ ਹੀ ਜਾਂਦਾ ਹੈ ਜਦੋਂ ਸਮਝ ਵਿੱਚ ਆ ਜਾਵੇ ਕਿ ਨਾਲ ਚੱਲਣ ਵਾਲਾ ਕੋਈ ਨਹੀਂ। ਕਾਮਯਾਬ ਤੇ ਅਮੀਰ ਹੋਏ ਬਿਨਾਂ ਕਿਸੇ ਤੋਂ ਇੱਜ਼ਤ ਦੀ ਉਮੀਦ ਨਾ ਰੱਖੋ, ਨਾ ਹੀ ਆਪਣਿਆਂ ਤੋਂ ਤੇ ਨਾ ਹੀ ਬੇਗਾਨਿਆਂ ਤੋਂ। ਜ਼ਿੰਦਗੀ 'ਚ ਇੱਕ ਹੱਦ ਤੱਕ ਰੋਣ ਤੋਂ ਬਾਅਦ ਹੰਝੂ ਵੀ ਆਉਣਾ ਬੰਦ ਹੋ ਜਾਂਦੇ ਨੇ। ਯਾਦਾਂ ਦੀਆਂ ਕਿਤਾਬਾਂ ਉਠਾ ਕੇ ਵੇਖੀਆਂ ਸੀ ਮੈਂ। ਪਿਛਲੇ ਸਾਲ ਇਹਨਾਂ ਦਿਨਾਂ 'ਚ ਬਹੁਤ ਕੁਝ ਮੇਰਾ ਸੀ। ਹੁਣ ਮੈਂ ਲੱਭ ਲਿਆ ਏ ਖੁਦ ਵਿੱਚ ਹੀ ਸਕੂਨ। ਇਹ ਖਵਾਇਸ਼ਾਂ ਤਾਂ ਖਤਮ ਹੋਣੋਂ ਰਹੀਆਂ। ਦੁਨੀਆ ਤੋਂ ਉਮੀਦ ਨਾ ਰੱਖੋ, ਬਲਕਿ ਦੁਨੀਆ ਨੂੰ ਔਕਾਤ ਵਿੱਚ ਰੱਖੋ, ਕਿਉਂਕਿ ਇਹ ਇਸੇ ਦੇ ਹੀ ਲਾਇਕ ਹੈ। ਕਿਸੇ ਤੋਂ ਜੁਦਾ ਹੋਣਾ ਜੇ ਇੰਨਾ ਆਸਾਨ ਹੁੰਦਾ ਤਾਂ ਜਿਸਮ ਚੋਂ ਰੂਹ ਨੂੰ ਲੈਣ ਫਰਿਸ਼ਤੇ ਨਾ ਆਉਂਦੇ। ਇਹ ਮੁਹੱਬਤ ਕਿਤਾਬਾਂ ਵਿੱਚ ਹੀ ਚੰਗੀ ਲੱਗਦੀ ਹੈ ਜਨਾਬ। ਜੇਕਰ ਇੱਕ ਵਾਰ ਕਰ ਲਓਗੇ ਤਾਂ ਉਮਰ ਭਰ ਮੁਹੱਬਤ ਤੋਂ ਹੱਥ ਜੋੜ ਲਓਗੇ। ਜ਼ਹਿਰ ਤਾਂ ਨਾਮ ਤੋਂ ਹੀ ਬਦਨਾਮ ਹੈ। ਇਨਸਾਨ ਮਰ ਤਾਂ ਉਦੋਂ ਹੀ ਜਾਂਦਾ ਜਦੋਂ ਕੋਈ ਜਾਨ ਤੋਂ ਪਿਆਰਾ ਆਪਣਾ ਉਸ ਨੂੰ ਧੋਖਾ ਦੇ ਜਾਂਦਾ ਹੈ। ਇੱਕ ਘੁਟਣ ਜਿਹੀ ਮਹਿਸੂਸ ਹੁੰਦੀ ਹੈ ਜਦੋਂ ਕੋਈ ਦਿਲ 'ਚ ਤਾਂ ਰਹਿੰਦਾ ਪਰ ਨਾਲ ਨਹੀਂ ਹੁੰਦਾ। ਕੁਝ ਲੋਕ ਦੂਸਰਿਆਂ ਦਾ ਦਿਲ ਰੱਖਦੇ ਰੱਖਦੇ ਆਪ ਟੁੱਟ ਜਾਂਦੇ ਨੇ ਤੇ ਫਿਰ ਹੁੰਦਾ ਇਉਂ ਹੈ ਕਿ ਉਹ ਵੀ ਇੱਕ ਦਿਨ ਪੱਥਰ ਦੇ ਬਣ ਜਾਂਦੇ ਨੇ। ਜਦੋਂ ਫਾਸਲੇ ਮਹਿਸੂਸ ਹੋਣ ਲੱਗਣ ਤਾਂ ਤੁਹਾਨੂੰ ਵੀ ਫਾਸਲੇ ਬਣਾ ਲੈਣੇ ਚਾਹੀਦੇ ਨੇ। ਰਿਸ਼ਤੇ ਤਾਂ ਬਹੁਤ ਹੁੰਦੇ ਨੇ, ਪਰ ਜੋ ਦਰਦ ਵੰਡਣ ਲੱਗੇ ਉਹੀ ਅਸਲੀ ਰਿਸ਼ਤਾ ਹੁੰਦਾ ਹੈ। ਸਭ ਤੋਂ ਜ਼ਿਆਦਾ ਦੁੱਖ ਉਸ ਸਮੇਂ ਹੁੰਦਾ ਜਦੋਂ ਉਹ ਇਨਸਾਨ ਤੁਹਾਨੂੰ ਇਗਨੋਰ ਕਰੇ ਜਿਸ ਦੇ ਲਈ ਤੁਸੀਂ ਸਾਰੀ ਦੁਨੀਆ ਨੂੰ ਇਗਨੋਰ ਕੀਤਾ। ਇਹ ਜ਼ਰੂਰੀ ਨਹੀਂ ਕਿ ਸਾਨੂੰ ਹਮੇਸ਼ਾ ਸਾਡੇ ਬੁਰੇ ਕਰਮਾਂ ਦੀ ਹੀ ਸਜ਼ਾ ਮਿਲੇ। ਕਿਤੇ-ਕਿਤੇ ਸਾਨੂੰ ਸਾਡੇ ਚੰਗੇ ਹੋਣ ਦੀ ਕੀਮਤ ਵੀ ਚੁਕਾਉਣੀ ਪੈਂਦੀ ਹੈ। ਦਰਦ ਦੇਣ ਵਾਲਿਆਂ ਤੋਂ ਕਿਤੇ ਦਵਾਈ ਦੀ ਉਮੀਦ ਨਾ ਰੱਖੋ। ਮੰਨਿਆ ਕਿ ਤੇਰੇ ਦਰ ਤੇ ਅਸੀਂ ਖੁਦ ਚੱਲ ਕੇ ਆਏ ਸੀ, ਐ ਇਸ਼ਕ। ਦਰਦ ਤੇ ਦਰਦ, ਬਸ ਦਰਦ, ਇਹ ਕਿੱਥੋਂ ਦੀ ਮਹਿਮਾਨ ਨਿਵਾਜ਼ੀ ਹੈ?
ਪਿੰਜਰੇ 'ਚੋਂ ਨਿਕਲੇ ਹੋਏ ਪਰਿੰਦੇ ਅਕਸਰ ਉੱਚੀ ਉਡਾਣ ਭਰਦੇ ਨੇ। ਜੇਕਰ ਠੋਕਰ ਨਹੀਂ ਖਾਓਗੇ ਜਨਾਬ, ਤਾਂ ਕਿਵੇਂ ਜਾਣੋਗੇ ਕਿ ਤੁਸੀਂ ਪੱਥਰ ਦੇ ਬਣੇ ਹੋ ਜਾਂ ਫਿਰ ਸ਼ੀਸ਼ੇ ਦੇ? ਰਿਸ਼ਤਾ ਹੋਵੇ ਜਾਂ ਨਾ ਹੋਵੇ, ਪਰ ਜਦੋਂ ਸਮਾਂ ਚੰਗਾ ਹੋਵੇ ਤਾਂ ਰਿਸ਼ਤੇਦਾਰ ਬਹੁਤ ਮਿਲਦੇ ਨੇ। ਤਜਰਬਾ ਇੱਕ ਹੀ ਕਾਫੀ ਸੀ ਬਿਆਨ ਕਰਨ ਲਈ, ਮੈਂ ਦੇਖਿਆ ਹੀ ਨਹੀਂ ਇਸ਼ਕ ਦੁਬਾਰਾ ਕਰਕੇ। ਜਿਹੜੇ ਰਿਸ਼ਤੇ ਵਿੱਚ ਤੁਹਾਡੀ ਅਹਿਮੀਅਤ ਹੀ ਖਤਮ ਹੋ ਚੁੱਕੀ ਹੋਵੇ, ਉਸ ਨੂੰ ਚੁੱਪਚਾਪ ਛੱਡ ਦੇਣਾ ਹੀ ਬਿਹਤਰ ਹੈ। ਜੇਕਰ ਸੁੱਖ ਚਾਹੁੰਦੇ ਹੋ ਤਾਂ ਦੁੱਖ ਤੋਂ ਨਾ ਡਰੋ, ਕਿਉਂਕਿ ਸੁੱਖ ਹਮੇਸ਼ਾ ਦੁੱਖ ਤੋਂ ਹੀ ਜਨਮ ਲੈਂਦਾ ਹੈ। ਜੋ ਚੀਜ਼ ਗਲਤ ਹੈ ਉਹ ਗਲਤ ਹੈ। ਚੁੱਪ ਰਹਿ ਕੇ ਕਾਇਰ ਬਣਨ ਤੋਂ ਵਧੀਆ ਕਿ ਉੱਥੇ ਬੋਲ ਕੇ ਬਦਤਮੀਜ਼ ਬਣ ਜਾਓ। ਪਿਆਰ ਇਹੋ ਜਿਹੇ ਇਨਸਾਨ ਨਾਲ ਕਰੋ ਜੋ ਤੁਹਾਨੂੰ ਪਾਉਣ ਦੇ ਲਈ ਮਰਦਾ ਹੋਵੇ ਤੇ ਤੁਹਾਨੂੰ ਗਵਾਉਣ ਤੋਂ ਡਰਦਾ ਹੋਵੇ। ਦੁਨੀਆ ਵਿੱਚ ਜੇਕਰ ਸਭ ਤੋਂ ਖਤਰਨਾਕ ਕੋਈ ਹੈ ਤਾਂ ਉਹ ਹੈ ਜੋ ਤੁਹਾਡੇ ਨਾਲ ਚੰਗਿਆਈ ਦਾ ਮੁਖੌਟਾ ਪਾ ਕੇ ਤੁਹਾਡੇ ਨਾਲ ਗੱਦਾਰੀ ਕਰੇ। ਜੋ ਲੋਕ ਤੁਹਾਡੀਆਂ ਸਹੀ ਗੱਲਾਂ ਦਾ ਗਲਤ ਮਤਲਬ ਕੱਢਦੇ ਨੇ, ਉਹਨਾਂ ਨੂੰ ਸਫਾਈ ਦੇਣ 'ਚ ਆਪਣਾ ਸਮਾਂ ਬਰਬਾਦ ਨਾ ਕਰੋ। ਸ਼ਬਦ ਮੇਰੀ ਪਹਿਚਾਣ ਬਣੇ ਤਾਂ ਚੰਗੀ ਗੱਲ ਹੈ, ਚਿਹਰੇ ਦਾ ਕੀ ਹੈ, ਉਹ ਤਾਂ ਮੇਰੇ ਨਾਲ ਹੀ ਗਾਇਬ ਹੋ ਜਾਵੇਗਾ।